ਬੋਲੋ ਜੀ।
ਚੰਡੀਗੜ੍ਹ ਦਾ ਜਿਹੜਾ 5 ਤਰੀਕ ਨੂੰ ਧਰਨਾ ਲੱਗਣਾ ਸੀਗਾ,
ਉੱਚੀ ਬੋਲੋ।
ਉੱਚੀ ਬੋਲੋ ਥੋੜ੍ਹਾ ਜਿਹਾ।
ਉਹਦੇ ਸੰਬੰਧ ਦੇ ਵਿੱਚ ਐਸਕੇਐਮ ਦੀ ਤੇ ਭਗਵੰਤ ਮਾਨ ਦੀ ਮੀਟਿੰਗ ਟੁੱਟ ਗਈ ਸੀਗੀ। ਉਦੋਂ ਭਗਵੰਤ ਮਾਨ ਨੇ ਕਿਹਾ ਸੀ ਵੀ ਅਸੀਂ ਤੁਹਾਡੇ ਲੀਡਰਾਂ ਨੂੰ ਦੇਖਾਂਗੇ। ਤੇ 3 ਤਰੀਕ ਨੂੰ ਤੜਕੇ ਲਗਭਗ 3 ਵਜੇ ਸਾਡੇ ਸਾਰੇ ਘਰਾਂ ਦੇ ਵਿੱਚ ਛਾਪੇ ਮਾਰੇ ਸੀਗੇ ਤੇ ਮੈਨੂੰ ਵੀ ਇਸ ਘਰੋਂ ਹੀ ਗ੍ਰਿਫਤਾਰ ਕੀਤਾ ਸੀਗਾ। ਅੱਜ ਕਿਸਾਨ ਜਥੇਬੰਦੀਆਂ ਦੇ ਮਤਲਬ ਏਕੇ ਦਾ ਸਦਕਾ ਸਾਡੇ ਜਿਹੜੇ ਸਾਰੇ ਕਿਸਾਨ ਆਗੂ ਆ ਲੁਧਿਆਣੇ ਜੇਲ੍ਹ ਦੇ ਵਿੱਚ, ਜਿਹੜੇ ਆਪਣੇ ਜ਼ਿਲ੍ਹੇ ਦੇ ਸੀਗੇ, ਸਾਰੇ ਰਿਹਾਅ ਕੀਤੇ ਆ ਸਰਕਾਰ ਨੇ ਜਥੇਬੰਦੀ ਦਾ ਦਬਾਅ ਮੰਨਦੇ ਹੋਏ ਜਾਂ ਜਥੇਬੰਦੀਆਂ ਦਾ ਸਾਰੀਆਂ ਦਾ ਦਬਾਅ ਮੰਨਦੇ ਹੋਏ। ਹਲੇ ਇਸ ਗੱਲ 'ਚ ਹੀ ਭਲਾਈ ਸਮਝੀ ਆ ਵੀ ਜਿੰਨੇ ਵੀ ਗ੍ਰਿਫਤਾਰ ਕੀਤੇ ਆਗੂਆਂ ਨੂੰ ਸਾਰਿਆਂ ਨੂੰ ਛੱਡਿਆ ਜਾਵੇ। ਅਸੀਂ ਸਾਰੇ ਕਿਸਾਨ ਸਾਥੀਆਂ ਦਾ, ਜਿਨ੍ਹਾਂ ਨੇ ਇਸ ਦੀ ਖਾਤਰ ਮਤਲਬ ਏਕਾ ਦਿਖਾਇਆ ਵਾ, ਸਾਰਿਆਂ ਦਾ ਭਾਈ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਗਵੰਤ ਮਾਨ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਕਿਸਾਨਾਂ ਨਾਲ ਜਿਹੜਾ ਉਹ ਪੰਗਾ ਲੈ ਰਿਹਾ ਵਾ, ਉਹ ਉਹਨੂੰ ਮਤਲਬ ਬਹੁਤ ਹੀ ਉਹਦੇ ਵਾਸਤੇ ਘਾਤਕ ਸਿੱਧ ਹੋਊਗਾ। ਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਆ ਵੀ ਜਿਵੇਂ ਆਪਾਂ ਪਹਿਲਾਂ ਏਕਾ ਕਰਕੇ ਦਿੱਲੀ ਗਏ ਸੀਗੇ, ਇਸੇ ਤਰ੍ਹਾਂ ਇਕੱਠੇ ਹੋ ਕੇ ਆਪਾਂ ਨੂੰ ਅਗਲਾ ਜਿਹੜਾ ਮੋਰਚਾ ਵਾ ਲਾਉਣਾ ਪਊਗਾ, ਕਿਉਂਕਿ ਹਾਲਾਤ ਬਹੁਤੇ ਚੰਗੇ ਨਹੀਂ ਹੈ ਕਿਸਾਨੀ ਦੇ। ਆਪਾਂ ਨੂੰ ਵੱਡੀਆਂ ਲੜਾਈਆਂ ਲੜਨੀਆਂ ਪੈਣਗੀਆਂ। ਵੱਡੀਆਂ ਲੜਾਈਆਂ ਜਿੰਨਾ ਵੱਡਾ ਏਕਾ ਹੋਊਗਾ, ਓਨੇ ਨਾਲ ਹੀ ਲੜੀਆਂ ਜਾ ਸਕਦੀਆਂ ਨੇ। ਛੋਟੇ ਮੋਟੇ ਏਕੇ ਦੇ ਨਾਲ ਲੜਾਈਆਂ ਨਹੀਂ ਲੜੀਆਂ ਜਾਣੀਆਂ। ਸਾਰੇ ਜਿਹੜੇ ਕਿਸਾਨ ਆ, ਇੱਥੋਂ ਤੱਕ ਆਪਾਂ ਤਾਂ ਇਹ ਕਹਿੰਦੇ ਵੀ ਮਜ਼ਦੂਰ ਵੀ ਇਕੱਠੇ ਹੋਣ, ਆੜ੍ਹਤੀਏ ਵੀ ਇਕੱਠੇ ਹੋਣ, ਟਰੱਕਾਂ ਵਾਲੇ ਵੀ ਇਕੱਠੇ ਹੋਣ। ਮਤਲਬ ਜਿਵੇਂ ਆਪਾਂ ਅੱਗੇ ਕਹਿੰਦੇ ਵੀ ਸਾਰੇ ਦੇਸ਼ ਦੇ ਮਜ਼ਦੂਰੋ ਇਕੱਠੇ ਹੋ ਜਾਓ, ਸਾਰੇ ਦੁਨੀਆ ਦੇ ਮਜ਼ਦੂਰੋ, ਹੁਣ ਤਾਂ ਸਾਰੇ ਦੁਨੀਆ ਦੇ ਜਿਹੜੇ ਜਿੰਨੇ ਵੀ ਲੋਕ ਨੇ, ਜਿਹੜੇ ਕਿਰਤੀ ਲੋਕ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ, ਤਾਂ ਹੀ ਆਪਾਂ ਕਾਰਪੋਰੇਟਾਂ ਦੇ ਖਿਲਾਫ ਆ ਜਿਹੜੀ ਲੜਾਈ ਲੜ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੂਟਾ ਸਿੰਘ ਚੱਕਰ, ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ। ਪਹਿਲਾਂ ਤਾਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਗ੍ਰਿਫਤਾਰ ਸਾਥੀਆਂ ਨੂੰ ਬਿਨਾਂ ਸ਼ਰਤ ਤੋਂ ਰਿਹਾਅ ਕਰਿਆ। ਕੋਈ ਜ਼ਮਾਨਤ ਜਮੂਨਤ ਨਹੀਂ ਕਰਾਈ, ਕਈ ਭੁਲੇਖਾ ਪੈ ਜਾਂਦਾ। ਸਰਕਾਰ ਨੇ ਅੱਜ ਤੜਕੋਂ ਵੀ ਸਾਨੂੰ ਆਖਿਆ ਤੁਹਾਡੇ ਬੰਦੇ ਨੇ ਜ਼ਮਾਨਤਾਂ ਕਰਾ ਲਈਆਂ। ਇੱਕ ਨੰਬਰ ਪੰਜਾਬ ਦੇ ਲੋਕਾਂ ਦਾ ਧੰਨਵਾਦ। ਦੂਜੀ ਗੱਲ ਇਹ ਆ ਵੀ ਭਗਵੰਤ ਮਾਨ ਦੀ ਮੀਟਿੰਗ ਜਿਹੜੀ 3 ਤਰੀਕ ਨੂੰ ਟੁੱਟੀ, ਉਹ 'ਚ ਕੋਈ ਸੀਐਮ ਵਾਲੀ ਗੱਲ ਲੱਗੀ ਨਹੀਂ। ਜਿਸ ਤਰ੍ਹਾਂ ਕੋਈ ਸਧਾਰਨ ਬੰਦਾ ਬੋਲਦਾ ਹੁੰਦਾ ਵੀ ਤੁਸੀਂ ਜਿਹੜਾ ਕੁਛ ਕਰਨਾ ਕਰ ਲਿਓ, ਉਹਦਾ ਕਰਕੇ ਵੀ ਪੰਜਾਬ ਦੇ ਲੋਕਾਂ ਦੀ ਚਲੋ ਅੱਕਿਆਂ ਮੈਂ ਇਹਨਾਂ ਨੂੰ ਵੋਟਾਂ ਪਾਤੀਆਂ ਸੀ, ਤਾਨਾਸ਼ਾਹ ਵਾਲਾ ਰਵੱਈਆ। ਸੋ ਇਹਦਾ ਕਰਕੇ ਅਸੀਂ ਫੇਰ ਦੁਬਾਰਾ ਜਿਹੜੇ ਪੰਜਾਬ ਦੇ ਲੋਕਾਂ ਨੇ ਦੁਬਾਰਾ ਕੱਲ੍ਹ ਦਾ ਉਹ ਮੋਰਚਾ ਲਾ ਕੇ, ਥਾਵਾਂ ਥਾਂ ਮੋਰਚਾ ਲਾ ਕੇ ਗ੍ਰਿਫਤਾਰੀਆਂ ਤੋਂ ਕਿਸਾਨਾਂ ਨੂੰ ਬਿਨਾਂ ਸ਼ਰਤ ਤੋਂ ਰਿਹਾਅ ਕਰਿਆ ਤੇ ਸਰਕਾਰ ਨੂੰ ਮਜਬੂਰ ਕਰਿਆ ਉਹਦੀ ਆਕੜ ਭੰਨਣ ਲਈ। ਸਾਰਿਆਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।